ਇੱਥੇ ਬ੍ਰਹਮਪੁਰਾ ਸਾਹਿਬ ਹੁੰਦੇ ਸੀ ਪਹਿਲੇ, ਹੁਣ ਤਾਂ ਜਾਅਲੀ ਬਣ ਗਏ। ਉਹਨਾਂ ਨੂੰ ਪੁੱਛੋ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ। ਜੇ ਹਾਰ ਵੀ ਜਾਂਦੇ ਸੀ, ਰਾਜ ਸਭਾ ਦੇ ਦਿੰਦੇ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਤਰਨਤਾਰਨ 'ਚ ਆਪਣੇ ਅਕਾਲੀ ਦਲ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਜਿੱਥੇ ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੇ ਵੱਡੇ ਨਿਸ਼ਾਨੇ ਸਾਧੇ ਹਨ, ਉੱਥੇ ਹੀ ਆਪਣੇ ਟਕਸਾਲੀ ਆਗੂਆਂ ਨੂੰ ਫਿਰ ਤੋਂ ਲੰਬੇ ਹੱਥੀਂ ਲਿਆ ਹੈ। ਖਾਸ ਤੌਰ ਤੇ Ranjit singh brahmpura ਨੂੰ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਤੋਂ ਆਪਣੇ ਨਿਸ਼ਾਨੇ ਤੇ ਲੈਂਦਿਆਂ ਕਿਹਾ ਹੈ ਕਿ ਰਣਜੀਤ ਸਿੰਘ ਬ੍ਰਹਮਪੁਰਾ ਹੁਣ ਜਾਅਲੀ ਅਕਾਲੀ ਬਣ ਗਏ ਹਨ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਇਸ ਮੌਕੇ ਟਕਸਾਲੀਆਂ ਦੀ ਪਰਿਭਾਸ਼ਾ ਇੱਕ ਵਾਰ ਫਿਰ ਤੋਂ ਸੁਣਾਈ ਹੈ। ਉਹਨਾਂ ਕਿਹਾ ਕਿ ਜਿਸ ਪਾਰਟੀ ਕਰਕੇ ਇਹਨਾਂ ਦਾ ਨਾਮ ਅੱਜ ਜਾਣਿਆ ਜਾਂਦਾ ਹੈ, ਉਸੇ ਹੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਤੇ ਲੱਗੇ ਹੋਏ ਹਨ। ਉਹਨਾਂ ਕਿਹਾ ਕਿ ਇਹਨਾਂ ਦੀ ਅੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਹੈ।
ਬਾਦਲਾਂ ਤੋਂ ਆਜ਼ਾਦ ਕਰਾਉਣਾ ਹੈ, ਅਕਾਲੀ ਦਲ ਨੂੰ ਬਾਦਲਾਂ ਤੋਂ ਆਜ਼ਾਦ ਕਰਾਉਣਾ ਹੈ। ਅੱਜ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਹੈ, ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਕੌਮ ਦਾ ਹੈ। ਅੱਜ ਮੈਨੂੰ ਸੇਵਾ ਮਿਲੀ ਹੈ, ਅੱਜ ਮੈਨੂੰ ਸੇਵਾ ਮਿਲੀ ਹੈ, ਕੱਲ ਮੇਰੇ ਬਾਅਦ ਹੋਰ ਹੋਊਗਾ, ਕੱਲ ਹੋਊ, ਪਰਸੋਂ ਹੋਰ ਹੋਊਗਾ, ਪਰ ਪਾਰਟੀ ਪਾਰਟੀ ਹੈ। ਦੇਖੋ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਕਿਤੇ ਵੀ ਆਪਣੇ ਭੈਣ ਭਰਾਵਾਂ ਨੂੰ ਕੁਝ ਹੋ ਜਾਏ, ਜੇ ਜੰਗ ਲੜਦਾ, ਲੜਾਈ ਲੜਦਾ, ਆਵਾਜ਼ ਉਠਾਉਂਦਾ ਤੇ ਸ਼੍ਰੋਮਣੀ।
ਤਰਨਤਾਰਨ ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।